ਵੀ ਕੱਲ ਜਾਂ ਕੱਲ ਨੂੰ ਤੇਰੇ ਕੋਲੇ ਬੰਦਾ ਆਊਗਾ ਟਾਈਮ ਦੇ ਦੀ ਵੀ ਇੰਨੇ ਦਿਨਾਂ ਨੂੰ ਮੈਂ ਪੈਸੇ ਵਾਪਸ ਕਰੂੰਗਾ। ਵੀਡੀਓ ਦਿਖਾਈ ਆ ਮੈਨੂੰ ਸਾਰਾ ਕੁਝ ਦਿਖਾਇਆ ਬੰਦੇ ਨੇ ਸਾਰਾ ਕੁਝ ਮੂਹਰੇ ਲਿਖਿਆ ਹੋਇਆ ਉੱਤੇ। ਠੀਕ ਆ ਨਾ ਗੱਲ? ਹਾਂ ਬਸ ਠੀਕ। ਹਾਂ ਮੇਰਾ ਹੀ ਨੰਬਰ ਆਏ ਤੈਨੂੰ ਮੈਂ ਕਹਿਤਾ ਵੀ ਬਸ ਇਹਦਾ ਪੈਸੇ ਵਾਪਸ ਇਹਦੇ ਹੋਣੇ ਚਾਹੀਦੇ ਕੱਲ ਨੂੰ ਤੇਰੇ ਕੋਲੇ ਬੰਦਾ ਆਊਗਾ।
ਅਸੀਂ ਪੁੱਤ ਪੁਲਿਸ ਰਿਪੋਰਟਾਂ ਬਹੁਤ ਦਿੱਤੀਆਂ ਸਾਡੀ ਸੁਣੀ ਨਹੀਂ ਤਲਵੰਡੀ ਬਹੁਤ ਦਿੱਤੀਆਂ
ਇਹ ਨਾ ਹੋਵੇ ਤੂੰ ਇਹਦਾ ਫੋਨ ਨਾ ਚੱਕੇ ਹੋਰ ਨਾ ਕਰੇ।
ਹਾਂ ਮੁੜ ਕੇ ਵਿਸਾਖ ਆ ਗਿਆ ਸਾਨੂੰ
ਠੀਕ। ਜਾਂ ਕੱਲ ਨੂੰ ਜਾ ਕੇ ਨਾ ਕਰ ਦੂੰਗਾ ਵਾਪਸ। ਮੇਰਾ ਮੈਂ ਵੀ ਮੈਂ ਜਿਹਾ ਬੰਦਾ ਨਾ ਫਿਰ ਮੈਂ ਬੜੀ ਲੰਮੀ ਗੱਲ ਨਹੀਂ ਕਰਦਾ ਹੁੰਦਾ।
ਹੂੰ ਫਿਰ ਪੁ- ਪੁੱਤ ਨੇ ਜੋ ਪੁਲਿਸ ਰਿਪੋਰਟਾਂ ਵਿੱਚ ਬਿਆਨ ਦੀਆਂ ਉੱਤੇ ਤਲਵੰਡੀ ਕਿਸੇ ਨੇ ਗੱਲ ਨਹੀਂ ਸੁਣੀ।
ਹਾਂ
ਹਾਂ ਸਾਡੀ।
ਇਹ ਇਹ ਬੇਬੇ ਜਿਹੜਾ ਨਾ ਇਹ ਕੰਮ ਆ ਜਿਹੜਾ ਠੱਗੀਆਂ ਲੋਕਾਂ ਨਾਲ ਵੱਜ ਰਹੀਆਂ ਨੇ ਇਹ ਮਾਰ ਹੀ ਸਰਕਾਰਾਂ ਦੇ ਸਿਰ ਤੇ ਰਹੇ ਨੇ।
ਹਾਂ ਹਾਂ ਹਾਂ।
ਸਰਕਾਰਾਂ ਦੇ ਸਿਰ ਤੇ ਨਾ ਠੱਗੀਆਂ ਵੱਜਦੀਆਂ ਨੇਗੀਆਂ ਠੱਗ ਜਿੰਨੇ ਵੀ ਪੰਜਾਬ ਦੇ ਵਿੱਚ ਨੇਗੇ ਬੇਸ਼ੱਕ ਉਹ ਨਸ਼ੇ ਵਾਲਿਆਂ ਦੀ ਗੱਲ ਕਰ ਲਓ ਬੇਸ਼ੱਕ ਉਹ ਗੱਲ ਕਰ ਲਓ ਆ ਜਿਹੜੇ ਏਜੰਟ ਨੇਗੇ ਬੇਸ਼ੱਕ ਇਹ ਜਿਹੇ ਠੱਗੀਆਂ ਮ, ਇਹ ਠੱਗੀਆਂ ਸਰਕਾਰ ਨਾਲ ਮਿਲ ਕੇ ਚੱਲਦੀਆਂ ਨੇ।
ਅਸੀਂ ਨਸ਼ੇ ਮਾਰੇ ਨਹੀਂ ਦਿੱਤਾ ਤੀਹ ਹਜ਼ਾਰ ਲੈ ਕੇ ਮੁੰਡੇ ਤੋਂ ਚੋਰੀ ਤੇ ਆਪਦੇ ਖਾਤੇ 'ਚ ਹੀ ਪਵਾਤੇ ਆ ਖਾਤਾ ਵੀ ਉਹਦਾ ਮੁੰਡੇ ਦੇ ਕੋਲ ਹੀ ਆ ਵੇਖ।
ਹਾਂ
70000 ਤਾਂ ਸਾਥੋਂ ਫੜ ਲਿਆ 30000 ਮੁੰਡੇ ਤੋਂ ਫੜ ਲਿਆ ਨੇ।
ਜੇ ਤੇਰੇ ਨਾਮ ਵਾਪਸ ਕਰੇ ਮੈਂ ਫਿਰ ਬੁੱਧਵਾਰ ਨੂੰ ਬੈਠਦਾ ਹੁੰਦਾ ਠੀਕ ਹੈ ਨਾ ਗੱਲ? ਇਹ ਕਹਿੰਦਾ ਮੈਂ ਕਹਿੰਦਾ ਕੱਲ ਨੂੰ ਕਰ ਦੂੰਗਾ। ਠੀਕ ਹੈ?
ਕਿੰਨਾ ਟਾਈਮ ਹੋ ਗਿਆ ਬੇਬੇ?
ਵਿਸਾਖ ਦੇ ਆ ਪੁੱਤ, ਪਰ ਵਿਸਾਖ ਦੇ ਮੁੜ ਕੇ ਵਿਸਾਖ ਆ ਗਿਆ ਤੇ ਹਾਂ ਸਾਰਾ ਸਬੂਤ ਹੈ ਸਾਡੇ ਕੋਲ ਉਹਦੀ ਫੋਟੋ ਕਾਪੀ ਵੀ ਸਾਡੇ ਮੁੰਡੇ ਕੋਲ ਹੀ ਆ ਜੇ ਤਾਂ ਬਾਹਲੇ ਔਖੇ ਆ ਸਾਨੂੰ ਸਾਨੂੰ ਵਿਆਜ ਪੈ ਤੇ ਹੋਰ ਹੂੰ ਆਹੋ ਤੇ ਹੋਰ ਮਾਂ ਬਾਰਾ ਜਵਾਕ ਸੀ ਇੱਕ ਚੱਲ ਉਹ ਮੰਗੇ ਉਹੀ ਪੈ ਗਏ ਸਾਨੂੰ।
ਆ ਵੀਡੀਓ ਨਾਲ ਡੀਡ ਕਰ ਦੇ ਤੇਰੇ ਕੋਲੇ ਸਬੂਤ ਆ ਇਹਦਾ। ਇਹ ਤਾਂ ਪਾਣੀ ਵਾਂਗੂ ਬਹਿ ਜਾਣਾ ਠੱਗਦਾ ਮੂਹਰੇ ਬਾਈ ਜੀ ਬਾਈ ਜੀ ਕਰਦਾ। ਮੈਂ ਨਾ ਬੜੀ ਲੰਮੀ ਇਹਨਾਂ ਨਾਲ ਗੱਲ ਨਹੀਂ ਕਰਦਾ ਹੁੰਦਾ ਵੀ ਤੂੰ ਦੇਣੇ ਆ ਕਿ ਨਹੀਂ ਦੇਣੇ ਬਸ ਗੱਲ ਇੱਕੋ ਹੀ
ਹਾਂ ਅਸੀਂ ਤਾਂ ਬਾਹਲੇ ਔਖੇ ਸਮੇਂ ਸਾਨੂੰ ਪਾਲੇ ਕੇ ਜਵਾਕਾਂ ਨੂੰ ਪਾਲੇ ਤਾਂ ਤੇ ਰੋਈ ਜਾਂਦਾ ਕਰ ਉਸ ਮੁੰਡੇ ਤੋਂ ਲੈਤੀ ਬਈ
ਹੋਰ ਜਵਾਨਾ ਕੀ ਹਾਲ ਆ?
ਹੋਰ ਜੀ
ਕੋਵੜ ਆ ਮੁੰਡੇ ਤੋਂ ਲੈਤੇ ਸਾਨੂੰ ਵਿਆਜ ਪਈ ਜਾਂਦਾ
ਤੁਹਾਡੇ ਦੇਖ ਲਾ ਤੁਹਾਡੇ ਪਿੰਡ 'ਚ ਕੋਈ ਲੀਡਰ ਆ ਜਾਊਗਾ ਇਹੋ ਜਿਹਾ ਕੰਮ ਕਰਾ ਕੇ ਦਿਖਾਇਓ ਲੋਕਾਂ ਦਾ ਕਰੋੜਾਂ ਰੁਪਏ ਦਵਾਤਾ ਹੈਂ।
ਹਾਂ ਸ਼ੁਕਰ ਆ ਪੁੱਤ ਅਸੀਂ ਤਾਂ ਕਹਿੰਦੇ
ਕਹਿੰਦਾ ਯਾਰ ਮੇਰੇ ਮੂਹਰੇ ਠੱਗਦਾ ਚੱਲਦੇ ਨੇਗੇ ਮੈਂ ਨਾ ਜਲੂਸ ਬਹੁਤ ਭੈੜਾ ਕੱਢਦਾ ਇਹਨਾਂ ਦਾ
ਹਾਂ ਜਦੋਂ ਜਾਂਦਾ ਸਮਾਂ ਗਲ ਪੈ ਜਾਂਦੇ ਆ ਸਮਾਂ ਗਲ ਸੁੱਚੀ ਮੰਦ ਕਰ ਲੈਂਦੇ ਹੂੰ
ਚਲੋ ਕੋਈ ਨਾ ਮਹਾਰਾਜ ਭਲੀ ਕਰੂਗਾ। ਤੇ ਬਾਈ ਜੀ ਇਹ ਦੇਖੋ ਜੇ ਹੈ ਨਾ ਨੌਜਵਾਨਾਂ ਨੂੰ ਇਹ ਜਾਗਰੂਕ ਥੋੜਾ ਥੋੜਾ ਕਰਿਓ ਯਾਰ ਨਸ਼ੇ ਤੋਂ ਵੀ ਜਾਗਰੂਕ ਕਰੋ।
ਤੇ ਬੁੱਧਵਾਰ ਨੂੰ ਕਿੱਥੇ ਮੰਨਣਗੇ ਬੁੱਧਵਾਰ ਨੂੰ ਕਿੱਥੇ ਮਿਲੂੰਗੀ ਪੁੱਤ
ਹੈ? ਬੁੱਧਵਾਰ ਨੂੰ ਤੂੰ ਨਾ ਆਈ ਸਾਡੇ ਕੋਲੇ ਆ ਜਾਊਗਾ ਤੂੰ ਬੁੜੀ ਬਾਈ ਕਿੱਧਰ ਭੱਜੀ ਫਿਰੇਂਗੀ ਇਹ ਸਾਨੂੰ ਲੱਭ ਲੂਗਾ।
ਇਹ ਤਾਂ ਵਿਚਾਰਾ ਜਮੇ ਨਹੀਂ ਬੋਲਦਾ।
ਹੈਂ ਆਪਣੇ ਪਿੰਡ ਆ ਜਾਓ ਨਸ਼ਾ ਪੱਤਾ ਤਾਂ ਇਹ ਵੀ ਖਾਂਦਾ ਲੱਗਦਾ ਕਿ ਨਹੀਂ ਜਮਾ ਸੈੱਟ ਹੈਗਾ ਹੈ
ਨਸ਼ਾ ਨੇ ਹੱਕ ਪੈਂਦੀ ਆ ਬਈ ਉਹਨੂੰ ਹੱਕ ਪੈਂਦੀ ਆ ਨਸ਼ਾ ਦੀ।
ਨਸ਼ਾ ਕਾਹਦਾ ਕਰਦਾ ਹੁੰਦਾ ਨਸ਼ਾ?